ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਅੱਜ ਅਟਾਰੀ ਵਾਹਗਾ ਸਰਹੱਦ ਦੇ ਕਸਬਿਆਂ ਵਿੱਚ ਆਪਰੇਸ਼ਨ ਈਗਲ ਤਹਿਤ ਨਸ਼ਾ ਤਸਕਰਾਂ ਅਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਵੱਡੀ ਮੁਹਿੰਮ ਛੇੜੀ ਗਈ, ਜਿਸ ਤਹਿਤ ਅਟਾਰੀ ਵਿਖੇ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਸਰਚ ਆਪਰੇਸ਼ਨ ਕੀਤਾ ਗਿਆ। ਇਸ ਸਰਚ ਅਭਿਆਨ ਵਿੱਚ ਡੀਐਸਪੀ ਅਟਾਰੀ ਸੁਖਜਿੰਦਰ ਥਾਪਰ ਵੱਲੋਂ ਅਹਿਮ ਭੂਮਿਕਾ ਨਿਭਾਈ ਗਈ। ਇਸ ਸਰਚ ਅਭਿਆਨ ਵਿੱਚ ਪੁਲਿਸ ਦੇ ਜਵਾਨਾਂ ਵੱਲੋਂ ਵਾਹਨਾਂ ਦੀ ਚੈਕਿੰਗ ਕੀਤੀ ਗਈ ਅਤੇ ਸੰਵੇਦਨਸ਼ੀਲ ਘਰਾਂ ਦੀ ਵੀ ਚੈਕਿੰਗ ਕੀਤੀ ਗਈ ਅਤੇ ਨਸ਼ਾ ਵੇਚਣ ਵਾਲੇ ਨਸ਼ਾ ਤਸਕਰਾਂ ਦੇ ਘਰਾਂ ਨੂੰ ਸੀਲ ਵੀ ਕੀਤਾ ਗਿਆ।
ਲਗਾਤਾਰ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਅੱਸੀ ਕੇਜੀ ਦੇ ਕਰੀਬ ਜਿਹੜੀ ਆ ਪਿਛਲੇ ਕੁਝ ਸਮੇਂ ਦੇ ਵਿੱਚ ਹੈਰੋਇਨ ਬਰਾਮਦ ਕੀਤੀ ਗਈ ਹੈ। ਤਾਂ ਅੱਜ ਤਸਵੀਰਾਂ ਤੁਹਾਡੇ ਨਾਲ ਅਟਾਰੀ ਦੀਆਂ ਸਾਂਝੇ ਕਰ ਰਹੇ ਹਾਂ। ਪੁਲਿਸ ਵੱਲੋਂ ਘਰਾਂ ਦੀ ਤਲਾਸ਼ੀ ਜਿਹੜੀ ਉਹ ਲਈ ਜਾਏਗੀ, ਉੱਥੇ ਨਾਲ ਹੀ ਗੱਡੀਆਂ ਦੀ ਤਲਾਸ਼ੀ ਕੀਤੀ ਜਾ ਰਹੀ ਹੈ। ਨੌਜਵਾਨਾਂ ਨੂੰ ਜਿਹੜਾ ਐਸਐਸਪੀ ਦਿਹਾਤੀ ਵੱਲੋਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕੀਤੀ ਜਾ ਰਹੀ ਹੈ ਕਿ
ਲੰਘ ਜੀ।
ਆਵਾਜ਼ ਦੂਜਾ ਘਰ ਕਿਹੜਾ? ਦੂਜੇ ਘਰ ਆਪਾਂ ਕਿੱਥੇ? ਉਹਨਾਂ ਦੇ ਵੱਲੋਂ ਅੱਜ ਸਰਚ ਆਪਰੇਸ਼ਨ ਜਿਹੜਾ ਅਟਾਰੀ ਦੇ ਵਿੱਚ ਕੀਤਾ ਗਿਆ ਈਗਲ ਚਾਰ ਦੇ ਤਹਿਤ, ਤਾਂ ਇੱਕ ਤਸਵੀਰਾਂ ਦੇਖ ਸਕਦੇ ਹੋ ਕਿ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀ ਆ ਉਹ ਰੇਡ ਕੀਤੀ ਗਈ ਆ, ਵੱਡੇ ਪੱਧਰ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਆ। ਲੋਕ ਜਿਹੜੇ ਘਰਾਂ ਦੇ ਜਿੰਦਰੇ ਮਾਰਦੇ, ਤਾਲੇ ਮਾਰਦੇ ਵੀ ਇੱਥੋਂ ਰਫੂ ਚੱਕਰ ਜਿਹੜੇ ਹੁੰਦੇ ਨਜ਼ਰ ਆਏ ਆ।
ਸ਼ਾਮ ਸਿੰਘ ਹੈ ਜੀ, ਇੰਟਰਵਿਊ ਚ
ਘਰ ਜਿਹੜੇ ਆ ਜਾਣਗੇ, ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ। ਜੇਕਰ ਉਹਨਾਂ ਨੇ ਗਲਤ ਤਰੀਕੇ ਦੇ ਨਾਲ ਜਾਇਦਾਦਾਂ ਬਣਾਈਆਂ ਨੇ ਤਾਂ ਉਹ ਜਾਇਦਾਦਾਂ ਵੀ ਕੀਤੀਆਂ ਜਾਣਗੀਆਂ, ਇਹਨਾਂ ਦੇ ਘਰਾਂ ਨੂੰ ਸੀਲ ਕੀਤਾ ਜਾਵੇਗਾ।
ਸ਼ਾਮ ਸਿੰਘ ਹੈ ਜੀ ਇੱਕ ਤੇ ਇੱਕ ਗੋਮੀ ਹੈ ਜੀ। ਇੱਕ ਉਹਦਾ ਭਰਾ ਗੁਰਨਾਮ ਸਿੰਘ ਫੜ ਲਿਆ, ਉਹ ਦੇਖਾਂਗੇ ਅਸੀਂ।
ਹਾਂਜੀ ਸਰ, ਅੱਜ ਤੁਸੀਂ ਅਟਾਰੀ ਛੋਟਾ ਅੱਡਾ ਪਹੁੰਚੇ, ਇਸ ਸੰਬੰਧੀ ਜਾਣਕਾਰੀ ਦੇ ਦਿਓ।
ਦੇਖੋ ਜੀ, ਮਾਨਯੋਗ ਸੀਐਮ ਸਾਹਿਬ ਤੇ ਡੀਜੀਪੀ ਸਾਹਿਬ ਵੱਲੋਂ ਫੇਰ ਦੁਬਾਰਾ ਅ, ਹਦਾਇਤਾਂ ਸ਼ੁਰੂ ਹੋਈਆਂ ਆ ਔਰ ਅਸੀਂ ਲਗਾਤਾਰ ਹੁਣ ਕੰਮ ਕਰ ਰਹੇ ਹਾਂ।
ਪੰਜਾਬ ਚੋਂ ਨਸ਼ੇ ਨੂੰ ਖਤਮ ਕਰਨ ਵਾਸਤੇ ਡੀਜੀਪੀ ਪੰਜਾਬ ਪੁਲਿਸ ਵੱਲੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਤਹਿਤ ਅੱਜ ਤੁਸੀਂ ਤਸਵੀਰਾਂ ਅਟਾਰੀ ਦੀਆਂ ਵੇਖ ਸਕਦੇ ਹੋ।
ਜਿਹੜੇ ਵੀ ਡਰੱਗਸ ਦਾ ਧੰਦਾ ਕਰਦੇ ਆ, ਚਾਹੇ ਉਹ ਵੱਡੇ ਸਮਗਲਰ ਆ, ਚਾਹੇ ਛੋਟੇ ਸਮਗਲਰ ਆ, ਉਹਨਾਂ ਦੇ ਖਿਲਾਫ ਅਸੀਂ ਬੜਾ ਸਖਤੀ ਨਾਲ ਐਕਸ਼ਨ ਲੈ ਰਹੇ ਹਾਂ ਔਰ ਇਹਦੇ ਵਿੱਚ ਅਸੀਂ ਪ੍ਰਾਪਰਟੀਆਂ ਵੀ ਅਟੈਚ ਕਰ ਰਹੇ ਹਾਂ।
ਅਟਾਰੀ ਦੇ ਵਿੱਚ ਐਸਐਸਪੀ ਦਿਹਾਤੀ ਸਤਿੰਦਰ ਸਿੰਘ ਰੋਣਾ ਵੱਲੋਂ ਇੱਕ ਵੱਡਾ ਆਪਰੇਸ਼ਨ ਜਿਹੜਾ ਉਹ ਕੀਤਾ ਜਾ ਰਿਹਾ। ਤਸਵੀਰਾਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਪੰਜਾਬ ਪੁਲਿਸ ਜਿਹੜੀ ਤੈਨਾਤ ਕੀਤੀ ਹੋਈ ਆ। ਆਪਰੇਸ਼ਨ ਈਗਲ ਚਾਰ ਜਿਹੜਾ ਅੱਜ ਅਟਾਰੀ ਦੇ ਵਿੱਚ ਚਲਾਇਆ ਜਾ ਰਿਹਾ, ਤਾਂ ਵੱਡੇ ਪੱਧਰ ਤੇ ਲਗਾਤਾਰ ਜਿਹੜੀ ਆ ਦਿਹਾਤੀ ਏਰੀਏ ਦੇ ਵਿੱਚ ਸਰਚ ਅਭਿਆਨ ਕੀਤੇ ਜਾ ਰਹੇ ਨੇ।
ਲਗਾਤਾਰ ਸਰਚ ਆਪਰੇਸ਼ਨਸ ਵੀ ਹੋ ਰਹੇ ਆ ਔਰ ਸਾਨੂੰ ਕਾਮਯਾਬੀ ਵੀ ਕਾਫੀ ਮਿਲ ਰਹੀ ਆ।
ਵੱਡੇ ਪੱਧਰ ਤੇ ਜਿਹੜੇ ਸਮਗਲਰ ਨੇ, ਉਹਨਾਂ ਨੂੰ ਫੜ ਕੇ ਪਰਚੇ ਕੀਤੇ ਜਾ ਰਹੇ ਨੇ।
ਕੰਟੀਨਿਊਸ ਪ੍ਰੋਸੈਸ ਆ, ਅ, ਇਹਨੂੰ ਅਸੀਂ ਲਗਾਤਾਰ ਜਾਰੀ ਰੱਖਾਂਗੇ ਔਰ ਤੁਹਾਡੀ ਹੈਲਪ ਨਾਲ, ਲੋਕਾਂ ਦੇ ਸਹਿਯੋਗ ਨਾਲ ਮੈਂ ਫੇਰ ਅਪੀਲ ਕਰਦਾ ਕਿ ਆਓ ਆਪਾਂ ਰਲ ਮਿਲ ਕੇ ਇਹਦੇ ਖਿਲਾਫ ਇੱਕ ਫੇਰ ਅ, ਆਪਾਂ ਜਿਹੜਾ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਹੈ, ਉਹਦੇ ਸਾਡੇ ਸਹਿਯੋਗ ਕਰੋ ਤਾਂ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਸਟੇਟ ਸਾਰੇ ਬਣਾ ਸਕੀਏ।
ਸਰਹੱਦ ਪਾਰ ਤੋਂ ਆਉਂਦੀ ਜਿਹੜੀ ਹੈਰੋਇਨ ਆ, ਨਸ਼ਾ ਆ, ਉਸ ਨੂੰ ਜਿਹੜਾ ਉਹ ਕਾਬੂ ਕੀਤਾ ਜਾ ਰਿਹਾ। ਲਗਾਤਾਰ ਗਵਾਂਢੀ ਦੇਸ਼ ਵੱਲੋਂ ਜਿਹੜੀ ਆ ਨਾਕਾਮ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ, ਫਿਰ ਵੀ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਪੂਰੇ ਪੰਜਾਬ ਭਰ ਦੇ ਵਿੱਚ ਆਪਰੇਸ਼ਨ ਜਿਹੜੇ ਉਹ ਚਲਾਏ ਜਾ ਰਹੇ ਨੇ। ਇਸੇ ਤਹਿਤ ਹੀ ਅਟਾਰੀ ਦੇ ਵਿੱਚ ਜਿਹੜਾ ਇੱਕ ਸਰਚ ਆਪਰੇਸ਼ਨ ਕੀਤਾ ਜਾ ਰਿਹਾ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਪੁਲਿਸ ਦੇ ਵੱਲੋਂ ਜਿਹੜੇ ਨੌਜਵਾਨ, ਸ਼ੱਕੀ ਨੌਜਵਾਨ ਨੇ, ਉਹਨਾਂ ਦੀ ਤਲਾਸ਼ੀ ਵੀ ਕੀਤੀ ਜਾ ਰਹੀ ਹੈ, ਉਹਨਾਂ ਦੀ ਗੱਡੀਆਂ ਦੀ ਤਲਾਸ਼ੀ ਵੀ ਕੀਤੀ ਜਾ ਰਹੀ ਹੈ ਕਿ ਰਸਤੇ ਥਾਣੀ ਤੋਂ ਕਿਸੇ ਤਰ੍ਹਾਂ ਦਾ ਕੋਈ
ਇਸ ਤਰ੍ਹਾਂ ਜਿੱਦਣ ਦਾ ਆਪਣਾ ਇਹ ਆਪਰੇਸ਼ਨ ਚੱਲ ਰਿਹਾ ਵਾ, ਵੇਖਣ ਚ ਆਇਆ ਵੀ ਜੇ ਨਸ਼ੇੜੀ ਆਪਣੀ ਜਗ੍ਹਾ ਬਦਲ ਰਹੇ ਆ, ਉਹਦੇ ਬਾਰੇ ਕਿਸ ਤਰ੍ਹਾਂ ਵੀ?
ਦੇਖੋ, ਇਹ ਮੈਂ ਜਿੱਦਾਂ ਦੱਸਿਆ ਹੈ, ਇਹ ਲੜਾਈ ਇੱਦਾਂ ਦੀ ਆ, ਜਿਹੜੇ ਕ੍ਰਿਮੀਨਲਸ ਆ ਉਹਨਾਂ ਨੇ ਆਪ ਦਾ ਤਰੀਕਾ ਵਰਤੀ ਜਾਣਾ, ਪਰ ਅਸੀਂ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਕਾਨੂੰਨ ਮੁਤਾਬਕ ਸਜ਼ਾ ਦੇਣ ਵਾਲਾ ਅਸੀਂ ਆਪ ਦਾ ਉਹ ਕੰਮ ਕਰੀ ਜਾਵਾਂਗੇ ਔਰ ਸਾਨੂੰ ਕਾਮਯਾਬੀ ਵੀ ਕਾਫੀ ਮਿਲ ਰਹੀ ਹੈ।
ਜਿਹੜੀ ਕਿ ਨਸ਼ਾ ਲੈ ਕੇ ਤਾਂ ਨਹੀਂ ਲੰਘਦਾ। ਤਸਵੀਰਾਂ ਤੁਸੀਂ ਅਟਾਰੀ ਦੀਆਂ ਵੇਖ ਸਕਦੇ ਹੋ ਕਿ ਵੱਡੇ ਪੱਧਰ ਤੇ ਅੱਜ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਜਿਹੜਾ ਉਹ ਸਰਚ ਅਭਿਆਨ ਜਿਹੜਾ ਉਹ ਕੀਤਾ ਜਾ ਰਿਹਾ ਤੇ ਲਗਾਤਾਰ ਜਿਹੜੀਆਂ ਤਸਵੀਰਾਂ ਤੁਸੀਂ ਸਾਂਝੀਆਂ ਪੰਜਾਬ ਪੁਲਿਸ ਦਾ ਜਿਹੜਾ ਇੱਕ ਵਫਦ ਆ, ਵੱਡੇ ਪੱਧਰ ਤੇ ਜਿਹੜਾ ਆ ਉਹ ਜਿਹੜਾ ਸਰਚ
ਠੀਕ ਹੈ।
Thank you ਜੀ।
ਅਭਿਆਨ ਜਿਹੜਾ ਉਹ ਕੀਤਾ ਹੋਇਆ ਹੈ। ਤਸਵੀਰਾਂ ਤੁਸੀਂ
ਇਹਨਾਂ ਦੀਆਂ ਫੋਰਫੀਟ ਕਰ ਚੁੱਕੇ ਹਾਂ।
ਹੂੰ
ਹੋਰ ਤਕਰੀਬਨ ਦਸ ਕਰੋੜ ਦੇ ਕਰੀਬ ਸਾਡੇ ਕੇਸ ਹੋਰ ਗਏ ਹੋਏ ਆ ਕੰਪੀਟੈਂਟ ਅਥਾਰਟੀ ਤੋਂ ਤੇ ਇਹ ਲਗਾਤਾਰ ਪ੍ਰੋਸੈਸ ਚੱਲ ਰਿਹਾ ਔਰ ਅਸੀਂ ਸਾਰਿਆਂ ਦੀਆਂ ਜਾਇਦਾਦਾਂ ਫੋਰਫੀਟ ਵੀ ਕਰ ਰਹੇ ਹਾਂ ਤੇ ਅੱਗੇ ਅਸੀਂ ਇਹ ਵੀ ਇੰਸ਼ੋਰ ਕਰ ਰਹੇ ਹਾਂ ਕਿ ਨਾ ਇਹ ਸੇਲ ਕਰ ਸਕਣਗੇ, ਨਾ ਇਹਨਾਂ ਨੂੰ ਵਰਤ ਸਕਣਗੇ।
ਹੂੰ ਕੀ ਹੁਣ ਇਹਨਾਂ ਦੇ ਉੱਤੇ?